ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਕਿਲ੍ਹਾ ਬਣਵਾਏਗੀ। ਜਾਣਕਾਰੀ ਮਿਲ ਰਹੀ ਹੈ ਕਿ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਇਤਿਹਾਸਕ ਗੜ੍ਹੀ ਜ਼ਿਲ੍ਹਾ ਗੁਰਦਾਸਪੁਰ ਦੇ ਗੁਰਦਾਸ ਨੰਗਲ ਦੇ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਮੁਗਲ ਫੌਜਾਂ ਨੇ ਘੇਰਾ ਪਾ ਕੇ ਧੋਖੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਕੈਦ ਕਰ ਲਿਆ ਸੀ ਅਤੇ ਦਿੱਲੀ ਲੈ ਗਏ ਸਨ। ਇਸ ਇਤਿਹਾਸਕ ਗੜ੍ਹੀ ਦੇ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਦੇ ਰੂਪ ਦੇ ਵਿੱਚ ਇੱਕ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਪਰ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਨੂੰ ਨਵਾਂ ਰੂਪ ਦਿੱਤਾ ਜਾ ਰਿਹਾ ਹੈ। ਇਸ ਥਾਂ ਤੇ ਹੁਣ ਵਿਸ਼ਾਲ ਕਿਲ੍ਹਾ ਬਣਨ ਜਾ ਰਿਹਾ ਹੈ, ਜਿਸ ਦਾ ਨੀਂਹ ਪੱਥਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖ ਦਿੱਤਾ ਗਿਆ ਹੈ। ਸੁੱਚਾ ਸਿੰਘ ਲੰਗਾਹ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਗੁਰਿੰਦਰਪਾਲ ਸਿੰਘ ਗੋਰਾ ਨੇ ਦੱਸਿਆ ਕਿ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਕਿਲ੍ਹਾ ਬਣਾਉਣ ਦਾ ਮਤਾ ਤਾਂ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਲ ਪਹਿਲਾਂ ਹੀ ਪਾਸ ਕਰ ਦਿੱਤਾ ਗਿਆ ਸੀ, ਪਰ ਕੁਝ ਕਾਰਨਾਂ ਕਰਕੇ ਕੰਮ ਸ਼ੁਰੂ ਨਹੀਂ ਸੀ ਹੋ ਸਕਿਆ। ਹੁਣ ਇੱਥੇ ਵਿਸ਼ਾਲ ਕਿਲ੍ਹਾ ਬਣਾਉਣ ਦੀ ਜ਼ਿੰਮੇਵਾਰੀ ਤਰਨਤਾਰਨ ਦੇ ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲਿਆਂ ਦੇ ਹਵਾਲੇ ਕਰ ਦਿੱਤੀ ਗਈ ਹੈ। ਉਹ ਕੁਝ ਹੀ ਦਿਨਾਂ ਵਿੱਚ ਇਸ ਦੀ ਕਾਰ ਸੇਵਾ ਸ਼ੁਰੂ ਕਰ ਦੇਣਗੇ ਤੇ ਇੱਕ ਸਾਲ ਵਿੱਚ ਗੜ੍ਹੀ ਦੀ ਜਗ੍ਹਾ ਵੱਖਰੀ ਦਿੱਖ ਵਾਲਾ ਵਿਸ਼ਾਲ ਕਿਲ੍ਹਾ ਬਣ ਕੇ ਤਿਆਰ ਹੋ ਜਾਏਗੀ। ਸੰਗਤਾਂ ਨੂੰ ਇਸ ਕਾਰ ਸੇਵਾ ਦੇ ਵਿੱਚ ਹਿੱਸਾ ਲੈਣ ਅਤੇ ਵੱਧ ਤੋਂ ਵੱਧ ਸਹਿਯੋਗ ਦੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ।
ਅੱਜ ਦਾ ਜਿਹੜਾ ਇਹ ਪਵਿੱਤਰ ਸਥਾਨ ਗੁਰਦਾਸ ਨੰਗਲ ਗੜ੍ਹੀ ਦੇ ਵਿੱਚ ਕਿਲ੍ਹਾ ਬਣਾਉਣ ਦੀ ਨੀਂਹ ਪੱਥਰ ਰੱਖਿਆ ਗਿਆ ਹੈ, ਇਹ ਸਾਡੇ ਮਨ ਵਿੱਚ ਬੜੇ ਲੰਬੇ ਸਮੇਂ ਦਾ ਚਾਅ ਸੀ। ਇਹ ਅਸੀਂ ਸੰਨ 12 ਵਿੱਚ ਮਤਾ ਕਰਵਾਇਆ ਸੀਗਾ, ਲੇਕਿਨ ਇਹ ਮਤਾ ਲਮਕਦਾ ਲਮਕਦਾ ਅੱਜ ਇਹ ਦਿਨ ਆਇਆ ਵਾ ਕਿ ਗੁਰੂ ਨੇ ਕਿਰਪਾ ਕੀਤੀ ਹੈ, ਸ਼ਹੀਦਾਂ ਨੇ ਕਿਰਪਾ ਕੀਤੀ ਹੈ ਤੇ ਅੱਜ ਇਹ ਮਤਾ ਜਿਹੜਾ ਲਾਗੂ ਹੋਇਆ ਵਾ। ਮੈਂ ਉਸ ਵੇਲੇ ਦੇ ਪ੍ਰਧਾਨ ਨੂੰ ਔਰ ਮੌਜੂਦਾ ਪ੍ਰਧਾਨ ਨੂੰ ਵਧਾਈ ਦਿੰਦਾ ਹਾਂ, ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਵਧਾਈ ਦਿੰਦਾ ਹਾਂ ਕਿ ਸਾਡੇ ਇਲਾਕੇ ਵਿੱਚ ਬਹੁਤ ਪਵਿੱਤਰ ਸਥਾਨ ਹੈ, ਜਿੱਥੇ ਹਜ਼ਾਰਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਬੜੇ ਮੁਗਲ ਰਾਜ ਦੇ ਨਾਲ ਬੜੀ ਵੱਡੀ ਟੱਕਰ ਲਈ ਹੈ। ਅੱਜ ਉਸ ਸਥਾਨ 'ਤੇ ਅਸੀਂ ਸਾਰੇ ਖਲੋਤੇ ਹੋਏ ਹਾਂ, ਉਸ ਸਥਾਨ ਨੂੰ ਅਸੀਂ ਸਜਦਾ ਕਰਨ ਵਾਸਤੇ ਆਏ ਹਾਂ। ਮੈਂ ਪੂਰੀਆਂ ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਇਸ ਕਿਲ੍ਹੇ ਦੇ ਵਿੱਚ ਆਪਣੇ ਪਰਿਵਾਰ ਦਾ ਦਸਵੰਧ ਕੱਢ ਕੇ ਤੇ ਕਿਲ੍ਹੇ ਦੇ ਵਿੱਚ ਜ਼ਰੂਰ ਯੋਗਦਾਨ ਪਾਉਣ, ਕਾਰ ਸੇਵਾ ਵਾਲੇ ਸੰਤਾਂ ਨੂੰ ਦਸਵੰਧ ਜਿਹੜਾ ਉਹ ਦੇਣ, ਤਾਂ ਕਿ ਪੂਰਾ ਸ਼ਾਨਦਾਰ ਤੇ ਵਧੀਆ ਕਿਲ੍ਹਾ ਬਣਾਇਆ ਜਾਵੇ, ਜੋ ਇਤਿਹਾਸ ਵਿੱਚ ਦੁਨੀਆ ਦੇ ਲੋਕ ਆ ਕੇ ਇੱਥੇ ਦਰਸ਼ਨ ਕਰ ਸਕਣ। ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਬਣੇ, ਪਰ ਇੰਨੀ ਛੇਤੀ ਵੀ ਨਹੀਂ ਕਰਾਂਗੇ ਕਿ ਸਾਡੀਆਂ ਜਿਹੜੀਆਂ ਬਣਨ ਵਾਲੀਆਂ ਸਾਰੀਆਂ ਇਮਾਰਤਾਂ ਜਾਂ ਸਾਡਾ ਕਿਲ੍ਹਾ ਵਾ, ਇਹਨੂੰ ਛੇਤੀ ਛੇਤੀ ਕਰਕੇ ਤੇ ਅਧੂਰਾ ਕੀਤਾ ਜਾਵੇ। ਇਹ ਕਰੋੜਾਂ ਰੁਪਈਏ ਲੱਗਣੇ ਨੇ, ਕੋਈ ਲੱਖਾਂ ਵਾਲੀ ਗੱਲ ਤੇ ਹੈ ਨਹੀਂ, ਕਰੋੜਾਂ ਰੁਪਈਏ ਲੱਗਣੇ ਨੇ। ਸੰਗਤਾਂ ਨੂੰ ਅਪੀਲ ਹੈ ਇਹਦੇ ਵਿੱਚ ਯੋਗਦਾਨ ਪਾਉਣ, ਜਿੰਨੀ ਜਿੰਨੀ ਰੱਬ ਨੇ ਸਮਰੱਥਾ ਦਿੱਤੀ ਓਨੇ ਓਨੇ ਪੈਸੇ ਪਾਉਣ, ਓਨਾ ਓਨਾ ਸਮਾਂ ਦੇਣ, ਆਣ ਕੇ ਸੇਵਾ ਕਰਨ, ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਲਾ ਲੈ ਕੇ ਜਾਣ।
ਅੱਜ ਗੜੀ ਗੁਰਦਾਸ ਨੰਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿੱਥੋਂ ਗ੍ਰਿਫਤਾਰ ਕੀਤਾ ਗਿਆ, ਜਿੱਥੇ ਅਨੇਕਾਂ ਸਿੰਘ ਸਿੰਘਣੀਆਂ ਭੁਝੰਗੀ ਸ਼ਹੀਦ ਹੋਏ ਨੇ, ਉਸ ਸਥਾਨ ਦੀ ਜਿਹੜੀ ਸੇਵਾ ਇਹ ਮੈਂ ਸਮਝਦਾ ਗੁਰੂ ਰਹਿਮਤ ਕਰਦਾ। ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਸਾਡੀ ਸਤਿਕਾਰ ਸ਼ਖਸੀਅਤ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਨੇ 12 ਵਿੱਚ ਉਪਰਾਲਾ ਕੀਤਾ ਸੀ। ਉਸ ਦੇ ਵੇਲੇ ਦੇ ਪ੍ਰਧਾਨ ਸਾਹਿਬ ਨੇ ਮਤਾ ਕੀਤਾ। ਕੁਝ ਮਜਬੂਰੀਆਂ, ਕੁਝ ਠੰਡੇ ਬਸਤੇ 'ਚ ਪੈਣ ਕਰਕੇ ਕਾਰਜ ਅੱਗੇ ਆਰੰਭ ਨਾ ਹੋਇਆ। ਹੁਣ ਦੇ ਪ੍ਰਧਾਨ ਸਾਹਿਬ ਨੇ ਇਸ ਮਤੇ ਨੂੰ ਦੁਬਾਰਾ ਸਾਹਮਣੇ ਲਿਆ ਕੇ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਦੀ ਮੰਗ ਤੇ ਅੱਜ ਗੜੀ ਗੁਰਦਾਸ ਨੰਗਲ ਵਿਖੇ ਇਹਨੂੰ ਇੱਕ ਕਿਲ੍ਹੇ ਦਾ ਰੂਪ ਦੇਣ ਲਈ, ਗੜੀ ਦਾ ਰੂਪ ਦੇਣ ਲਈ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲਿਆਂ ਨੂੰ ਇੱਥੋਂ ਦੀਆਂ ਸੇਵਾਵਾਂ ਦਿੱਤੀਆਂ। ਇਹ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ, ਵਾਕਈ ਸੰਗਤ ਆ ਕੇ ਨਤਮਸਤਕ ਹੋ ਕੇ ਉਹਨਾਂ ਦਾ ਮਨ ਭਾਵਕ ਹੋਏਗਾ ਕਿ ਇਹ ਸਥਾਨ ਵਾਕਈ ਗੜੀ ਦਾ ਰੂਪ ਧਾਰਨ ਕਰ ਗਿਆ। ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲ੍ਹੇ ਵਿੱਚ ਜੰਗ ਲੜੀ। ਉਹ ਸਥਾਨਾਂ ਦੀ ਸੇਵਾ ਅੱਜ ਟੱਪ ਲਾ ਕੇ ਆਰੰਭ ਹੋਈ ਹੈ ਤੇ ਮੈਂ ਸਮਝਦਾ 1 ਸਾਲ ਦਾ ਬਾਬਾ ਜੀ ਨੂੰ ਸਮਾਂ ਦਿੱਤਾ ਮਤੇ ਮੁਤਾਬਕ, ਔਰ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਆ। ਪਹਿਲਾਂ ਚਾਰ ਚਫੇਰੇ ਬਾਉਂਡਰੀ ਵਾਲ ਜਿਹੜੀ ਹੈ ਛੋਟੀ ਇੱਟ ਦੀ ਟਾਇਲ ਰੂਪੀ ਇੱਟ ਲਾ ਕੇ ਉਹਦੀ ਕੀਤੀ ਜਾਣੀ ਹੈ, ਫਿਰ ਅੰਦਰ ਦੀਆਂ ਇਮਾਰਤਾਂ ਜਿਹੜੀਆਂ ਦਰਬਾਰ ਤੇ ਜਿਹੜਾ ਬਾਕੀ ਦਿੱਖ ਦਿੱਤੀ ਜਾਏਗੀ। ਆਉਣ ਵਾਲੇ ਸਮੇਂ 'ਚ ਬਹੁਤ ਸੁੰਦਰ ਸਥਾਨ ਹੈ ਬਣ ਗਏ। ਲੰਗਾਹ ਸਾਹਿਬ ਨੇ ਇੱਥੇ ਪਹਿਲਾਂ ਵੀ ਬਹੁਤ ਵੱਡਾ ਕਾਰਜ ਕੀਤਾ, ਜਦੋਂ ਇੱਕ ਸਕੂਲ ਤੇ ਇੱਕ ਕਾਲਜ ਇਸ ਇਲਾਕੇ ਨੂੰ ਦੇ ਕੇ ਵਿੱਦਿਆ ਦਾ ਇੱਕ ਖੇਤਰ ਵੀ ਇਸ ਸਥਾਨ ਨੂੰ ਨਾਮ ਦੇਣ ਲਈ ਬਣਾਇਆ ਸੀ। ਮੈਂ ਲੰਗਾਹ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ।